ਕਰਤੀ ਸੀ। ਸੋ ਰਿਸਕ ਨਹੀਂ ਲੈਣਾ ਚਾਹੀਦਾ ਕੋਈ, ਕਾਹਲੀ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਕਾਹਲੀ ਅੱਗੇ ਟੋਏ ਹੁੰਦੇ ਆ, ਸਿਆਣਿਆਂ ਨੇ ਕਿਹਾ। ਸੋ ਹੁਣ ਥੋੜ੍ਹਾ ਜਿਹਾ ਘੱਟ ਗਿਆ ਫਲੋ ਹਨੇਰੀ ਦਾ, ਬਹੁਤ ਜ਼ਿਆਦਾ ਤੇਜ਼ ਸੀ ਔਰ ਅੱਗੇ ਦਰਖਤ ਡਿੱਗਿਆ ਹੈਗਾ ਸੜਕ ਤੇ, ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਜੇ ਅਸੀਂ ਮੰਨ ਲਓ ਨਾ ਰੁਕਦੇ ਤਾਂ ਆਹ ਜਿਹੜਾ ਟਾਹਣਾ ਇਹ ਸਾਡੇ ਉੱਪਰ ਵੀ ਗਿਰ ਸਕਦਾ ਸੀ। ਤੋ ਸਮਝਦਾਰੀ ਇਸੇ 'ਚ ਹੀ ਹੈ ਵੀ ਕਾਹਲੀ ਨਾਲੋਂ ਜਿਹੜਾ ਹੈਗਾ ਆਪਣਾ ਸਬਰ ਰੱਖਣਾ ਚਾਹੀਦਾ ਹੈ। ਇਹੋ ਜਿਹੇ ਮੌਸਮ ਦੇ ਵਿੱਚ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਦਰਖਤ ਹੈ ਨਹੀਂ ਆਸ-ਪਾਸ ਸੜਕ ਦੇ, ਖਾਲੀ ਜਗ੍ਹਾ ਹੈ, ਤੇ ਜਿਵੇਂ ਉਸ ਵੀਰ ਨੇ ਦੇਖਿਆ ਸੀ ਮੈਂ, ਬਹੁਤ ਵਧੀਆ, ਉਹਨਾਂ ਨੇ ਖੇਤਾਂ ਦੇ ਵਿੱਚ ਪਹੀ ਨੂੰ ਅੰਦਰ ਜਾ ਕੇ ਖੇਤ ਦੇ ਵਿੱਚ ਗੱਡੀ ਜਿਹੜੀ ਰੋਕੀ ਸੀ। ਕਾਫੀ ਵਾਹਨ ਜਿਹੜੇ ਆ ਤੁਸੀਂ ਦੇਖੋ, ਮੋਟਰਸਾਈਕਲ ਜਾਂ ਸਾਰੇ ਰੁਕੇ ਹੋਏ ਆ, ਕਿਉਂਕਿ ਛੋਟੇ ਛੋਟੇ ਜਿਹੜੇ ਟਾਹਣੇ ਆ ਉਹ ਡਿੱਗ ਰਹੇ ਹਜੇ ਵੀ। ਕਿਸੇ ਦੇ ਵੀ ਜਿਹੜੇ ਖਾਸ ਕਰ ਟੂ ਵੀਲਰ ਵਾਲਿਆਂ ਨੂੰ ਬਹੁਤ ਰਿਸਕ ਹੁੰਦਾ ਨਾ ਦੇਖੋ, ਤੇ ਸਿਰ 'ਚ ਜਾਂ ਅੱਖ ਮੂੰਹ 'ਤੇ ਵੱਜੇ ਤਾਂ ਨੁਕਸਾਨ ਹੋ ਸਕਦਾ ਹੈ। ਇਸ ਲਈ ਹੁਣ ਤਾਂ ਬਹੁਤ ਘੱਟ ਗਿਆ, ਕਾਫੀ ਡਿੱਗੇ ਹੋਏ ਆ ਤੇ ਟ੍ਰੈਫਿਕ ਵੀ ਚੱਲ ਪਿਆ ਹੁਣ। ਸੋ ਲਾਈਵ ਦਾ ਮਕਸਦ ਇਹੀ ਹੈ। ਖਾਸ ਮੈਨੂੰ ਬੰਦੇ ਨੇ ਮੈਨੂੰ ਕਾਫੀ ਐਗਜ਼ਾਮਪਲ ਲੱਗਿਆ ਮੈਨੂੰ ਦਿਖਾਉਣ ਵਾਸਤੇ, ਜਿਨ੍ਹਾਂ ਨੇ ਕਿ ਆਪਣੀ ਕਾਰ ਜਿਹੜੀ ਹੈ ਉਹ ਖੇਤ ਦੇ ਵਿੱਚ ਰੋਕੀ ਅੱਗੇ ਜਾ ਕੇ ਖਾਲੀ ਜਗ੍ਹਾ 'ਚ। ਸੋ ਇਹ ਜਿਹੇ ਮੌਸਮ ਦੇ ਵਿੱਚ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਤੇ ਬਠਿੰਡੇ ਵੱਲ ਜਾ ਰਹੇ ਹਾਂ ਹੁਣ, ਥੋੜ੍ਹਾ ਜਿਹਾ ਮੌਸਮ ਠੀਕ ਹੋ ਗਿਆ, ਹਵਾ ਜਿਹੜੀ ਹੈ ਘੱਟ ਗਈ ਹੈ, ਉਹਦਾ ਵੇਗ ਹੈ ਜਿਹੜਾ ਘੱਟ ਗਿਆ। ਤੇ ਬਹੁਤ ਹੀ ਤੇਜ਼ ਸੀ ਹਨੇਰੀ, ਸੜਕ ਦੇ ਉੱਪਰ ਦਿਖਣਾ ਬੰਦ ਹੋ ਗਿਆ ਸੀ, ਇੰਨਾ ਰੇਤਾ ਆ ਰਿਹਾ ਸੀ। ਤੇ ਸੋ ਦੋਸਤੋ, ਇਹੀ ਹੈਗਾ ਆਪਣੇ ਬਚਾਅ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ।